ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
Welcome back to our channel Adventure Lover. ਤੇ ਅੱਜ ਤਰੀਕ ਹੈਗੀ 30 ਸਤੰਬਰ 2025 ਤੇ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਗੁਰਦੁਆਰਾ ਸ੍ਰੀ ਭੱਠ ਸਾਹਿਬ ਪੱਟੀ। ਠੀਕ ਹੈ ਜੀ, ਤੇ ਨਾਲ ਤੁਹਾਨੂੰ ਦਰਸ਼ਨ ਕਰਾਵਾਂਗੇ ਬੀਬੀ ਰਜਨੀ ਜੀ ਦੇ ਗੁਰਦੁਆਰੇ ਸਾਹਿਬ ਦੇ। ਆਓ ਤੁਹਾਨੂੰ ਦਰਸ਼ਨ ਕਰਾਉਂਦੇ ਆ। ਤੁਹਾਨੂੰ ਕਿੱਦਾਂ ਲੱਗਦਾ ਵਾ, ਸਾਨੂੰ ਦੱਸੋ ਕਮੈਂਟ ਕਰਕੇ, ਲਾਈਕ ਕਰਕੇ। ਰੋਹਿਤ ਜੀ ਮੇਰੇ ਨਾਲ ਆ। ਰੋਹਿਤ ਜੀ, ਕੀ ਕਹਿਣਾ ਚਾਹੋਗੇ?
ਬਸ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ ਜੀ, ਭੱਠ ਸਾਹਿਬ ਦੇ, ਤੇ ਪੱਟੀ ਜਾ ਕੇ ਤੁਹਾਨੂੰ ਮਿਲਦੇ ਆ ਜੀ।
ਠੀਕ ਹੈ ਜੀ।
ਹਾਂਜੀ ਗਾਇਸ, ਪਹੁੰਚ ਗਏ ਆਪਾਂ ਪੱਟੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਇਹ ਆ ਪੱਟੀ ਦਾ ਮੇਨ ਚੌਂਕ ਤੇ ਇਸ ਤੋਂ ਬਾਅਦ ਆਪਾਂ ਪਾਤੇ ਚਾਲੇ ਗੁਰਦੁਆਰਾ ਸਾਹਿਬ ਨੂੰ। ਇਹ ਆ ਮੇਨ ਬਾਜ਼ਾਰ ਤੇ ਆਪਾਂ ਗਲੀ ਨੂੰ ਪਾਤੀ ਆਪਾਂ ਗੱਡੀ ਭੱਠ ਸਾਹਿਬ ਗੁਰਦੁਆਰਾ ਸਾਹਿਬ ਨੂੰ। ਤੇ ਬਸ ਥੋੜੀ ਦੂਰੀ ਤੇ ਗੁਰਦੁਆਰਾ ਸਾਹਿਬ ਦੇ ਕਰਾਉਣੇ ਤੁਹਾਨੂੰ ਦਰਸ਼ਨ। ਦੱਸਿਓ ਸਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਕਿਵੇਂ ਲੱਗਾ ਤੁਹਾਨੂੰ। ਤੇ ਬਸ ਥੋੜੀ ਦੂਰੀ ਤੇ ਹੀ ਆ ਜੀ। ਬਸ ਆਪਾਂ ਗਲੀ 'ਚ ਐਂਟਰ ਹੋ ਗਏ ਆ ਜੀ। ਇਸ ਤੋਂ ਬਾਅਦ ਤੁਹਾਨੂੰ ਥੋੜਾ ਜਿਹਾ ਇੰਟਰਵਿਊ ਦੇਣਗੇ ਹਰਚੰਦ ਸਿੰਘ ਜੀ। ਹਾਂਜੀ ਹਰਚੰਦ ਸਿੰਘ ਜੀ, ਇੰਟਰਵਿਊ ਦੇਣ ਲਈ ਤਿਆਰ ਜੋ?
ਤਿਆਰ ਤਿਆਰ ਮਹਾਰਾਜ, ਚੜ੍ਹਦੀ ਕਲਾ, ਤਿਆਰ ਜੀ।
ਓਕੇ ਜੀ, ਦੋ ਇੰਟਰਵਿਊ ਫਿਰ ਜੀ ਵੀਰ ਜੀ।
ਹਾਂਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਸਾਡੇ ਚੈਨਲ ਤੇ। ਤੇ ਸਾਧ ਸੰਗਤ ਜੀ, ਅੱਜ ਅਸੀਂ ਆਏ ਹਾਂ ਗੁਰਦੁਆਰਾ ਸ੍ਰੀ ਭੱਠ ਸਾਹਿਬ ਪੱਟੀ, ਜੋ ਕਿ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਹੈ। ਤੁਸੀਂ ਪਿੱਛੇ ਮੇਰੇ ਦੇਖ ਰਹੇ ਹੋ ਇਹ ਗੇਟ। ਬਾਬਾ ਬਿਧੀ ਚੰਦ ਸਾਹਿਬ ਜੀ ਇੱਥੇ ਭੱਠ ਵਿੱਚ ਲੁਕੇ ਸੀ ਤੇ ਤੁਹਾਨੂੰ ਸਾਰਿਆਂ ਨੂੰ ਇਤਿਹਾਸ ਪਤਾ ਹੀ ਹੈ ਵੈਸੇ। ਆਓ ਤੁਹਾਨੂੰ ਦਰਸ਼ਨ ਕਰਾਉਂਦੇ ਭੱਠ ਸਾਹਿਬ ਦੇ ਤੇ ਅੰਦਰ ਜਾ ਕੇ ਤੁਹਾਨੂੰ ਕਿੱਦਾਂ ਦਾ ਲੱਗਦਾ ਸਾਨੂੰ ਦੱਸਿਓ। ਵੈਸੇ ਮਨ ਬੜੀ ਚੜ੍ਹਦੀ ਕਲਾ ਦੇ ਵਿੱਚ ਆ ਜਾਂਦਾ ਵੀ ਗੁਰੂ ਨੇ ਆਪਣੇ ਸਿੰਘ ਦੀ ਕਿੱਦਾਂ ਰਾਖੀ ਕੀਤੀ ਸੀ। ਉਹ ਜੀ ਤੁਹਾਨੂੰ ਭੱਠ ਦਿਖਾਉਂਦੇ ਆ ਵੀ ਆਓ ਤੁਹਾਨੂੰ ਦਰਸ਼ਨ ਕਰਾਈਏ ਅੰਦਰ ਗੁਰਦੁਆਰਾ ਸਾਹਿਬ ਦੇ ਨਾਲੇ ਭੱਠ ਸਾਹਿਬ।
ਠੰਡੇ ਮਿੱਠੇ ਜਲ ਵਾਹਿਗੁਰੂ, ਠੰਡੇ ਮਿੱਠੇ ਜਲ, ਆਜੋ ਵਾਹਿਗੁਰੂ ਜੀ ਆਜੋ। ਠੰਡੇ ਮਿੱਠੇ ਜਲ ਵਾਹਿਗੁਰੂ, ਠੰਡੇ ਮਿੱਠੇ ਜਲ ਵਾਹਿਗੁਰੂ, ਠੰਡੇ ਮਿੱਠੇ ਜਲ, ਆਜੋ ਵਾਹਿਗੁਰੂ ਜੀ ਆਜੋ। ਠੰਡੇ ਮਿੱਠੇ ਜਲ ਵਾਹਿਗੁਰੂ, ਠੰਡੇ ਮਿੱਠੇ ਜਲ, ਆਜੋ ਵਾਹਿਗੁਰੂ ਜੀ ਆਜੋ। ਠੰਡੇ ਮਿੱਠੇ ਜਲ ਵਾਹਿਗੁਰੂ, ਠੰਡੇ ਮਿੱਠੇ ਜਲ।
ਹਾਂਜੀ ਵੀਰ ਜੀ, ਆਓ ਤੁਹਾਨੂੰ ਦਰਸ਼ਨ ਕਰਾਈਏ ਦਰਬਾਰ ਸਾਹਿਬ ਦੇ ਅੰਦਰ, ਭੱਠ ਸਾਹਿਬ ਦੇ, ਗੁਰਦੁਆਰਾ ਸਾਹਿਬ ਦੇ। ਆਜੋ। ਆਓ ਵੀਰ ਜੀ। ਵਾਹ। ਵਾਹਿਗੁਰੂ। ਸੰਗਤ ਜੀ, ਆਓ ਤੁਹਾਨੂੰ ਕਰਾਈਏ ਦਰਸ਼ਨ ਥੱਲੇ। ਆ ਜਾਓ, ਆ ਜਾਓ। ਸੰਗਤ ਜੀ, ਆਹ ਹੈਗਾ ਭੱਠ ਸਾਹਿਬ। ਕਰੋ ਦਰਸ਼ਨ। ਸੰਗਤ ਜੀ, ਇਹ ਹੈਗਾ ਭੱਠ ਸਾਹਿਬ ਗੁਰਦੁਆਰਾ। ਇੱਥੇ ਬਾਬਾ ਬਿਧੀ ਚੰਦ ਸਾਹਿਬ ਜੀ ਖਲੋਤੇ ਸੀ। ਵਾਹ, ਪਾਤਸ਼ਾਹ ਬਿਧੀ ਚੰਦ ਗੁਰੂ ਕਾ ਸਿੰਘ। ਵਾਹ। ਸੰਗਤਾਂ। ਬਿਧੀ ਚੰਦ ਸ਼ਹੀਦ ਗੁਰੂ ਕਾ ਸਿੰਘ।
ਹਾਂਜੀ ਵੀਰ ਜੀ, ਇੱਧਰ ਸਰਾਂ ਦਾ ਕੰਮ ਚੱਲ ਰਿਹਾ, ਕੰਸਟਰਕਸ਼ਨ ਚੱਲ ਰਹੀ ਹੈ। ਠੀਕ ਹੈ ਵੀਰ ਜੀ, ਇੱਧਰ ਸੰਗਤ ਜੀ ਹੈਗਾ ਇਹ ਲੰਗਰ ਹਾਲ, ਇਹ ਵੀ ਹੁਣ ਤਿਆਰ ਕੀਤਾ ਹੈ। ਆਜੋ ਰੋਹਿਤ, ਵਿਖਾ ਦਿਓ ਮਾੜਾ ਜਿਹਾ। ਆ ਜੀ ਸੰਗਤ ਜੀ, ਲੰਗਰ ਹਾਲ ਆ। ਵੈਸੇ ਹੁਣ ਹੀ ਤਿਆਰ ਹੋਇਆ ਸਾਰਾ ਰੋਹਿਤ।
ਹਾਂਜੀ ਸੰਗਤ ਜੀ, ਹੁਣ ਇਸ ਤੋਂ ਬਾਅਦ ਆਪਾਂ ਚੱਲੇ ਬੀਬੀ ਰਜਨੀ ਦੇ ਗੁਰਦੁਆਰਾ ਸਾਹਿਬ।
ਹਾਂਜੀ ਪਿਆਰੇ ਵੀਰ ਜੀ, ਇਹ ਹੈਗਾ ਜੀ ਰਸਤਾ ਬੀਬੀ ਰਜਨੀ ਦੇ ਗੁਰਦੁਆਰਾ ਸਾਹਿਬ ਜਾਣ ਦਾ। ਇਹ ਲਾਗੇ ਸਟੇਸ਼ਨ ਹੈ ਤੇ ਟ੍ਰੇਨ ਖੜੀ ਆ। ਹੁਣ ਆਪਾਂ ਜਾ ਰਹੇ ਆ। ਕਿਉਂ ਰੋਹਿਤ ਜੀ?
ਪੱਟੀ ਦਾ ਮੇਨ ਰੇਲਵੇ ਸਟੇਸ਼ਨ ਦੇ ਕੋਲ ਬਿਲਕੁਲ ਪੈਂਦਾ, ਮੇਨ ਸਟੇਸ਼ਨ ਦੇ।
ਹਾਂਜੀ।
ਬੀਬੀ ਰਜਨੀ ਦਾ ਗੁਰਦੁਆਰਾ ਸਾਹਿਬ ਆ।
ਜੀ। ਤੇ ਅਸੀਂ ਜਾ ਰਹੇ ਹਾਂ, ਤੁਹਾਨੂੰ ਦਰਸ਼ਨ ਦੀਦਾਰੇ ਕਰਾਉਂਦੇ ਆ। ਵੈਸੇ ਤੁਸੀਂ ਕਹਿ ਲਓ ਵੀ ਭਿੱਖੀਵਿੰਡ ਤੋਂ ਕਿੰਨੇ ਕਿਲੋਮੀਟਰ ਹੋਊਗਾ?
ਭਿੱਖੀਵਿੰਡ ਤੋਂ ਆਪਣੇ ਹੈਗਾ 20 ਕਿਲੋਮੀਟਰ।
20 ਕਿਲੋਮੀਟਰ ਹੋਏਗਾ।
ਸਾਡੇ ਜਾਣੀ ਕਿ ਪਿੰਡ ਤੋਂ ਪੈ ਜਾਂਦਾ 20 ਕਿਲੋਮੀਟਰ।
ਹਾਂਜੀ।
ਤੇ ਤੁਹਾਨੂੰ ਅੱਗੇ ਜਾ ਕੇ ਦਰਸ਼ਨ ਕਰਾਉਂਦੇ ਆ ਜੀ। ਧੰਨਵਾਦ ਜੀ।
ਜੀ, ਆ ਹੀ ਗਿਆ ਸਾਹਮਣੇ ਗੁਰਦੁਆਰਾ ਸਾਹਿਬ ਤੇ ਤੁਹਾਨੂੰ ਇੱਥੇ ਆਪਾਂ ਗੱਡੀ ਪਾਰਕ ਕਰਾਂਗੇ। ਬਿਲਕੁਲ ਸਾਹਮਣੇ ਗੁਰਦੁਆਰਾ ਸਾਹਿਬ ਹੈ ਜੀ ਰੋਹਿਤ ਜੀ। ਹਾਂਜੀ ਸੰਗਤ ਜੀ, ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸਾਹਿਬ ਬੀਬੀ ਰਜਨੀ ਜੀ ਦੇ। ਵੈਸੇ ਮੇਰੇ ਬਹੁਤੇ ਵੀਰਾਂ ਨੂੰ, ਜਿਹੜੇ ਸਿੱਖ ਵੀਰ ਆ, ਉਹਨਾਂ ਨੂੰ ਪਤਾ ਹੀ ਆ ਬੀਬੀ ਰਜਨੀ ਜੀ ਦੇ ਇਤਿਹਾਸ ਬਾਰੇ। ਇਹ ਹੈ ਜੀ ਗੁਰਦੁਆਰਾ ਸਾਹਿਬ ਉਹਨਾਂ ਦਾ ਪੱਟੀ ਵਿਖੇ।
ਤੇ ਬਿਲਕੁਲ ਸਾਹਮਣੇ ਦੇ ਰੇਲਵੇ ਸਟੇਸ਼ਨ ਹੈ।
ਜੀ।
ਰੇਲਵੇ ਸਟੇਸ਼ਨ ਦੇ ਗੇਟ ਦੇ ਬਿਲਕੁਲ ਸਾਹਮਣੇ ਹੈਗਾ ਜੀ, ਤੁਹਾਨੂੰ ਉਹ ਵੀ
ਉਹ ਤੁਹਾਨੂੰ ਦਿਖਾਉਂਦੇ ਆ। ਠੀਕ ਹੈ ਜੀ। ਹਾਂਜੀ ਵੀਰ ਜੀ, ਆਹ ਹੈਗਾ ਸਾਹਮਣੇ ਸਟੇਸ਼ਨ, ਠੀਕ ਹੈ ਜੀ। ਤੇ ਇੱਧਰ ਹੈਗਾ ਗੁਰਦੁਆਰਾ ਸਾਹਿਬ, ਬਿਲਕੁਲ ਓਪੋਜ਼ਿਟ ਹੈ ਜੀ। ਹਾਂਜੀ।
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਸੱਚੇ ਪਾਤਸ਼ਾਹ।
ਵਾਹਿਗੁਰੂ, ਵਾਹਿਗੁਰੂ, ਸੱਚੇ ਪਾਤਸ਼ਾਹ, ਤੇਰਾ ਹੀ ਆਸਰਾ ਹੈ ਮਾਲਕਾ। ਵਾਹਿਗੁਰੂ।
ਬੜਾ ਹੀ ਸਕੂਨ ਆਉਂਦਾ ਗੁਰੂ ਘਰ ਆ ਕੇ।
ਸਹੀ ਗੱਲ ਹੈ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਸੱਚੇ ਪਾਤਸ਼ਾਹ।
ਵਾਹਿਗੁਰੂ, ਸਤਿਗੁਰੂ, ਸੱਚੇ ਪਾਤਸ਼ਾਹ ਮਾਲਕਾ, ਤੇਰਾ ਹੀ ਆਸਰਾ।
ਹਾਂਜੀ ਸੰਗਤ ਜੀ, ਆਓ ਤੁਹਾਨੂੰ ਦਰਸ਼ਨ ਕਰਾਈਏ ਅੰਦਰ ਦਰਬਾਰ ਦੇ। ਮਨ ਬਹੁਤ ਹੀ ਜ਼ਿਆਦਾ ਚੜ੍ਹਦੀ ਕਲਾ ਵਿੱਚ ਆ ਕਿ ਅੱਜ ਸੱਚੇ ਪਾਤਸ਼ਾਹ ਨੇ ਦਰਸ਼ਨ ਦੀਦਾਰੇ ਕਰਨ ਦਾ ਬਲ ਬਖਸ਼ਿਆ। ਵਾਹਿਗੁਰੂ, ਕਰੋ ਦਰਸ਼ਨ।
ਹਾਂਜੀ ਸੰਗਤ ਜੀ, ਇਹ ਇਤਿਹਾਸ ਸਾਰਾ ਲਿਖਿਆ, ਮੈਂ ਜ਼ੂਮ ਕਰ ਦਿੰਦਾ ਥੋੜ੍ਹਾ ਜਿਹਾ, ਤੁਸੀਂ ਸਾਰੇ ਜਣੇ ਦੇਖ ਲਓ। ਬਾਕੀ ਹਰਚੰਦ ਸਿੰਘ ਜੀ ਤੁਹਾਨੂੰ ਬਾਹਰ ਜਾ ਕੇ ਥੋੜ੍ਹਾ ਜਿਹਾ ਜੋ ਵੀ ਇਹਦਾ ਇਤਿਹਾਸ ਦੱਸਣਗੇ। ਠੀਕ ਹੈ ਜੀ, ਤੁਸੀਂ ਦਰਸ਼ਨ ਦੀਦਾਰੇ ਕਰੋ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ। ਬੀਬੀ ਰਜਨੀ ਦਾ ਇਤਿਹਾਸ, ਇਹ ਨਾ ਗੁਰੂ ਰਾਮਦਾਸ ਜੀ ਦੇ ਵੇਲੇ ਬੀਬੀ ਰਜਨੀ ਜੀ ਹੋਏ ਆ, ਜਿਹੜੀਆਂ ਕਿ ਸੱਤ ਭੈਣਾਂ ਸੀ ਤੇ ਇਹ ਸਭ ਤੋਂ ਛੋਟੇ ਸੀ। ਇਹਨਾਂ ਦੇ ਪਿਤਾ ਦਾ ਨਾਂ ਸੀ ਰਾਏ ਦੁਨੀ ਚੰਦ, ਜਿਹੜੇ ਕਿ ਕਲੈਕਟਰ ਸੀ ਪੱਟੀ ਦੇ। ਇਹਨਾਂ ਸਿੱਖੀ ਦੇ ਵਿੱਚ ਇਹਨਾਂ ਦਾ ਬਹੁਤ ਬਲੀਫ ਸੀ ਤੇ ਗੁਰੂ ਨਾਲ ਬੜਾ ਪ੍ਰੇਮ ਸੀ, ਰੱਬ ਦਾ ਬਹੁਤ ਬੰਦਗੀ ਕਰਦੇ ਸੀ। ਤੇ ਬੀਬੀ ਰਜਨੀ ਜੀ ਤੇ ਉਹਨਾਂ ਦੀਆਂ ਭੈਣਾਂ ਇੱਕ ਦਿਨ ਬੈਠੀਆਂ ਸੀ ਤੇ ਉਹਨਾਂ ਦੇ ਪਿਤਾ ਨੇ ਪੁੱਛਿਆ ਵੀ ਤੁਸੀਂ ਮੈਨੂੰ ਦੱਸੋ ਵੀ ਕਿਹਦਾ ਦਿੱਤਾ ਖਾਂਦੀਆਂ ਜੀ? ਤੇ ਬੀਬੀ ਰਜਨੀ ਨੇ ਕਹਿਤਾ ਵੀ ਮੈਂ ਤੇ ਉਸ ਗੁਰੂ ਰਾਮਦਾਸ ਦਾ ਦਿੱਤਾ ਖਾਂਦੀ ਆ। ਬਾਕੀ ਛੇਆਂ ਨੇ ਕਹਿਤਾ ਵੀ ਪਿਤਾ ਜੀ, ਅਸੀਂ ਤੁਹਾਡਾ ਦਿੱਤਾ ਖਾਂਦੀਆਂ ਆਂ। ਤੇ ਇਸੇ ਗੁੱਸੇ ਵਿੱਚ ਆ ਕੇ ਉਹਨਾਂ ਦੇ ਪਿਤਾ ਨੇ ਵੀ ਤੂੰ ਇਹ ਗੱਲ ਕਿਉਂ ਨਹੀਂ ਕਹੀ ਵੀ ਮੇਰਾ ਦਿੱਤਾ ਖਾਂਦੀ ਆ, ਤੂੰ ਗੁਰੂ ਦਾ ਕਿਉਂ ਦਿੱਤਾ ਖਾਂਦੀ ਆ? ਉਹਨਾਂ ਨੇ ਬੀਬੀ ਰਜਨੀ ਦਾ ਵਿਆਹ ਆਨੰਦ ਕਾਰਜ ਜਿਹੜਾ ਇੱਕ ਪਿੰਗਲੇ ਨਾਲ ਕਰਤਾ ਸੀ। ਤੇ ਬਾਕੀ ਤੁਹਾਨੂੰ ਪਤਾ ਹੀ ਆ ਜਾਣਕਾਰੀ ਵੀ ਬੀਬੀ ਨੇ ਪਿੰਗਲੇ ਨਾਲ ਕਿੱਦਾਂ ਜੀਵਨ ਕੱਢਿਆ, ਕਿੱਦਾਂ ਗੁਰੂ ਰਾਮਦਾਸ ਦੇ ਸਰੋਵਰ 'ਚ ਉਹਨਾਂ ਇਸ਼ਨਾਨ ਕਰਾਇਆ ਸਾਰਾ ਕੁਝ, ਤੇ ਕਿੱਦਾਂ ਉਹ ਸਹੀ ਮੁੜ ਕੇ ਹੋਏ। ਬਾਕੀ ਤੁਸੀਂ ਸਭ ਜਾਣਦੇ ਹੋ ਇਤਿਹਾਸ ਤੋਂ। ਤੇ ਬਾਕੀ ਬੜੀ ਕਿਰਪਾ ਵਾਹਿਗੁਰੂ ਦੀ। ਬਾਕੀ ਮੈਨੂੰ ਤੇ ਇੰਨੀ ਕੁ ਜਾਣਕਾਰੀ ਆ, ਜੇ ਤੁਹਾਨੂੰ ਹੋਰ ਹੈ ਤੇ ਤੁਸੀਂ ਕਮੈਂਟ ਕਰਕੇ ਦੱਸੋ ਵੀਰ ਜੀ। ਹਾਂਜੀ ਰੋਹਿਤ ਜੀ।
ਹਾਂਜੀ।
ਆਜੋ, ਸਟੇਸ਼ਨ ਵਿਖਾ ਦਈਏ ਲੋਕਾਂ ਨੂੰ।
ਵੈਸੇ ਪੁਰਾਣਾ ਜਿਹਾ ਬਣਿਆ ਵਾ ਪੱਟੀ ਸ਼ਹਿਰ ਦਾ।
ਚੱਲ।
ਹਾਂਜੀ, ਫਿਰ ਆਏ ਜੀ।
ਇਹ ਆਏ ਆਪਾਂ।
ਇਹ ਹੈ ਜੀ ਪੱਟੀ ਦਾ ਰੇਲਵੇ ਸਟੇਸ਼ਨ।
ਛੋਟਾ ਜਿਹਾ।
ਛੋਟਾ ਜਿਹਾ। ਵੈਸੇ ਰੋਹਿਤ, ਆਪਾਂ ਸੋਚਦੇ ਹਾਂ ਵਲੌਗਿੰਗ ਕਰਨੀ ਬੜੀ ਸੌਖੀ ਹੈ।
ਪਤਾ ਤੇ ਹੁਣ ਇੱਥੇ ਆ ਕੇ ਲੱਗਦਾ ਨਾ।
ਬੜਾ ਗੁਰੂਆ ਲੈ ਵੀ ਮੁੜਕਾ ਆਉਣ ਡਿਆ ਨਾ, ਪਸੀਨਾ ਆਇਆ। ਪਰ ਠੀਕ ਆ, ਮਿਹਨਤ ਕਰਨੀ ਚਾਹੀਦੀ ਆ, ਵਧੀਆ ਲੱਗ ਰਿਹਾ। ਪੱਟੀ ਦਾ ਸੋਹਣਾ ਸੋਹਣਾ ਸ਼ਹਿਰ ਹੈ, ਸੋਹਣਾ ਸੋਹਣਾ ਸਟੇਸ਼ਨ। ਅੱਜ ਸਾਡੇ ਰੋਹਿਤ ਜੀ ਪੂਰਾ ਖੁਸ਼ ਆ, ਕਿਉਂਕਿ ਅਸੀਂ ਬੜੇ ਦਿਨਾਂ ਬਾਅਦ
ਨਹੀਂ, ਇਹਨੇ ਤਾਂ ਆਪਣੀ ਚੌਥਾ ਤੇ ਪੰਜਵਾਂ ਵਲੌਗ ਹੈ ਆਪਣਾ ਸ਼ਾਇਦ।
ਪੰਜਵਾਂ, ਪੰਜਵੀਂ ਵੀਡੀਓ ਆ। ਟਾਈਮ ਦੇ ਰੁਝੇਵੇਂ ਚੋਂ ਟਾਈਮ ਨਿਕਲਦਾ ਨਹੀਂ, ਕਰੀਏ ਕੀ। ਤੇ ਵੈਸੇ ਚਲੋ ਵਧੀਆ ਚੱਲਣ ਡਿਆ ਸਾਡਾ, ਸਹੀ ਲੱਗ ਰਿਹਾ ਹੈ।
ਇੱਥੇ ਜੀ ਮੇਰੀ ਭੂਆ ਵਿਆਹੀ ਆ ਤੇ ਭੂਆ ਨੇ ਮੈਨੂੰ ਪਾਇਆ ਸੀ ਸਕੂਲ ਤੇ ਸਕੂਲੋਂ ਮੈਂ ਭੱਜ ਆਇਆ। ਡੀਏਵੀ ਸਕੂਲ ਪਾਇਆ ਸੀ, ਭੂਆ ਦੀ ਡੈਥ ਹੋ ਗਈ ਆ ਤੇ
ਨਹੀਂ, ਉਹਨਾਂ ਸੋਚਿਆ ਵੀ ਮੁੰਡਾ ਪੜ੍ਹ ਲਿਖ ਕੇ ਅਫਸਰ ਬਣੂਗਾ, ਪਰ ਉਹਨਾਂ ਨੂੰ ਕੀ ਪਤਾ ਮੁੰਡਾ ਯੂਟਿਊਬਰ ਬਣੂਗਾ।
ਯੂਟਿਊਬਰ ਬਣੂਗਾ।
ਮੁੰਡਾ ਫਿਰ ਤਰੱਕੀ ਕਰ ਰਿਹਾ ਨਾ ਅੱਗੇ ਨਾਲੋਂ।
ਮੈਂ ਫਿਰ ਗਾਂਹ ਦੀਆਂ ਸੋਚਦਾ ਹੁੰਦਾ, ਮੁੰਡਾ ਹੁਣ ਕੀ ਕਰੇ।
ਹਾਂ, ਸਹੀ ਹੈ, ਸਹੀ ਹੈ।
ਚਲੋ, ਧੰਨਵਾਦ ਜੀ।
ਠੀਕ ਹੈ ਜੀ।
ਇੱਥੇ ਕਰਦੇ ਹਾਂ ਆਪਣੇ ਵਲੌਗ ਦੀ ਸਮਾਪਤੀ।
ਚਲੋ, ਵਲੌਗ ਕਰਦੇ ਸਮਾਪਤ ਤੇ ਮਿਲਦੇ ਫੇਰ। ਠੀਕ ਹੈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।